ਜੇ ਹੁਣ ਪੁਲਿਸ ਆਪ ਸੇਫ ਨਹੀਂ, ਪੁਲਿਸ ਮੁਲਾਜ਼ਮ ਹੈੱਡ ਕਾਂਸਟੇਬਲ ਸੇਫ ਨਹੀਂ, ਇਦਾਂ ਸ਼ਰੇਆਮ ਪੁਲਿਸ ਮੁਲਾਜ਼ਮ ਦਾ ਕਤਲ ਕਰ ਦੇਣਾ। ਕੱਲ ਰਾਤ ਅੱਠ ਵਜੇ ਪਟਿਆਲਾ ਦੀ ਅਫਸਰ ਕਲੋਨੀ ਵਿੱਚ ਤੈਨਾਤ ਹੈੱਡ ਕਾਂਸਟੇਬਲ ਅਮਨਦੀਪ ਸਿੰਘ ਦਾ ਛੇ ਨੌਜਵਾਨਾਂ ਨੇ ਕਿਰਚਾਂ ਮਾਰ ਕੇ ਕਤਲ ਕਰ ਦਿੱਤਾ। ਨਾਭਾ ਦੇ ਵਿੱਚ ਰਹਿਣ ਵਾਲੇ ਅਮਨਦੀਪ ਦੀ ਨਾਭਾ ਦੇ ਮਹਿਸ ਗੇਟ ਨਜ਼ਦੀਕ ਕਿਸੇ ਨੌਜਵਾਨ ਆਪਸ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਸੀ ਤੇ ਬਹਿਸਬਾਜ਼ੀ ਦੇ ਚੱਲਦਿਆਂ ਉਸ ਨੌਜਵਾਨ ਨੇ ਆਪਣੇ ਸਾਥੀਆਂ ਨੂੰ ਬੁਲਾ ਕੇ ਹਮਲਾ ਕਰ ਦਿੱਤਾ ਤੇ ਹੈੱਡ ਕਾਂਸਟੇਬਲ ਅਮਨਦੀਪ ਸਿੰਘ ਦੀ ਮੌਤ ਹੋ ਗਈ। ਤੇ ਇਸ ਘਟਨਾ ਦੌਰਾਨ ਅਮਨਦੀਪ ਦੇ ਭਰਾ ਨਵੀ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਰ ਦੀਆਂ ਸੱਟਾਂ ਲੱਗਣ ਕਾਰਨ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਅਮਨਦੀਪ ਸਿੰਘ ਦਾ ਇੱਕ ਪੁੱਤਰ ਆ, ਜਿਹਨੇ ਹਲੇ ਦੋ ਮਹੀਨੇ ਪਹਿਲਾਂ ਹੀ ਜਨਮ ਲਿਆ ਤੇ ਅਮਨਦੀਪ ਦੇ ਪਿਤਾ ਮਾਰਕੀਟ ਕਮੇਟੀ ਨਾਭਾ ਤੋਂ ਰਿਟਾਇਰ ਹਨ। ਤੇ ਪੁਲਿਸ ਮੁਲਾਜ਼ਮ ਦੇ ਇਸ ਤਰ੍ਹਾਂ ਸ਼ਰੇਆਮ ਕਤਲ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਤੇ ਸਭ ਤੋਂ ਵੱਡੀ ਗੱਲ, ਇਸ ਘਟਨਾ ਨੂੰ ਵਾਰਦਾਤ ਉਦੋਂ ਦਿੱਤੀ ਆ ਵੀ ਜਦੋਂ ਛੱਬੀ ਜਨਵਰੀ ਦੇ ਨੇੜੇ ਸਾਰੀ ਪੁਲਿਸ ਪੂਰੀ ਅਲਰਟ ਹੁੰਦੀ ਆ ਤੇ ਨੇੜੇ ਨੇੜੇ ਚੱਪੇ ਚੱਪੇ ਹਰ ਥਾਂ ਤੇ ਪੁਲਿਸ ਖੜੀ ਹੁੰਦੀ ਆ ਤੇ ਪੰਜਾਬ ਪੁਲਿਸ ਹੁਣ ਪੂਰੀ ਇਕਜੁੱਟ ਹੋ ਕੇ ਦੋਸ਼ੀਆਂ ਦੀ ਤਲਾਸ਼ ਦੇ ਵਿੱਚ ਲੱਗੀ ਹੋਈ ਆ। ਬਹੁਤ ਹੈਰਾਨ ਕਰਨ ਵਾਲੀ ਗੱਲ ਆ, ਜੇ ਹੁਣ ਪੁਲਿਸ ਆਪ ਸੇਫ ਨਹੀਂ ਤਾਂ ਸਾਡੇ ਵਰਗੀ ਆਮ ਜਨਤਾ ਕੀ ਸੇਫ ਆ? ਇੱਕ ਪੁਲਿਸ ਮੁਲਾਜ਼ਮ ਨੂੰ ਮਾਰਨਾ ਇੰਨਾ ਸੌਖਾ ਹੋਇਆ ਪਿਆ ਵਾ ਤੇ ਇੱਕ ਆਮ ਜਨਤਾ ਨੂੰ ਮਾਰਨਾ ਤਾਂ ਬਹੁਤ ਹੀ ਸੌਖਾ।